ਪਾਠ 16, ਵਿਦੇਸ਼ਾਂ ਵਿੱਚ ਪੰਜਾਬ। ਪੰਜਾਬ ਦੇ ਅਸਮਾਨ ਵਿੱਚ ਉੱਡਦੇ ਪ੍ਰਵਾਸੀ ਪੰਛੀਆਂ ਨੂੰ ਦੇਖ ਕੇ ਪੰਜਾਬੀਆਂ ਦੇ ਪ੍ਰਵਾਸ ਦੀ ਯਾਦ ਆਉਣ ਲੱਗਦੀ ਹੈ। ਬਗਾਨੇ ਦੇਸਾਂ ਵਿੱਚ ਬਗਾਨੀ ਧਰਤੀ ਉੱਪਰ ਜੀਣ ਤੇ ਮਰਨ ਦਾ ਦੁੱਖ ਬਹੁਤ ਘੱਟ ਲੋਕਾਂ ਨੇ ਜਾਣਿਆ ਹੋਵੇਗਾ। ਪੰਜਾਬ ਦੀ ਯਾਦ ਪੰਜਾਬ ਵਿੱਚ ਰਹਿੰਦਿਆਂ ਨੂੰ ਤਾਂ ਸ਼ਾਇਦ ਹੀ ਕਦੇ ਆਈ ਹੋਵੇ, ਪਰ ਬਰਫਾਨੀ ਸਰਦੀਆਂ ਦੇ ਲੰਮੇ ਸਮੇਂ ਨੇ ਪੰਜਾਬ ਦੇ ਰਮਣੀਕ ਮੌਸਮਾਂ ਲਈ ਉਦਰੇਵਾਂ ਤਾਂ ਜ਼ਰੂਰ ਪੈਦਾ ਕੀਤਾ ਹੋਵੇਗਾ। ਕਿਸੇ ਵਿਰਲੇ ਹੀ ਕਵੀ ਨੇ ਪੰਜਾਬ ਬਾਰੇ ਇਸ ਤਰ੍ਹਾਂ ਲਿਖਿਆ ਹੋਵੇਗਾ, ਜਿਵੇਂ ਕਦੇ ਬਾਬੂ ਫਿਰੋਜ਼ਦੀਨ ਸਰਫ ਨੇ ਲਿਖਿਆ ਸੀ ਕਿ ਜਿਵੇਂ ਫੁੱਲਾਂ ਵਿੱਚੋਂ ਫੁੱਲ ਗੁਲਾਬ ਨੀ ਸਈਓ, ਉਵੇਂ ਦੇਸ਼ਾਂ ਚੋਂ ਦੇਸ਼ ਪੰਜਾਬ ਨੀ ਸਈਓ। ਦੇਸ਼ ਪੰਜਾਬ ਅੱਜ-ਕੱਲ੍ਹ ਪੰਜਾਬ ਚੋਂ ਨਿਕਲ ਕੇ ਵਿਦੇਸ਼ਾਂ ਵਿੱਚ ਜਾ ਵਸਿਆ ਹੈ। ਇਸ ਦਾ ਵਧੇਰੇ ਪ੍ਰਵਾਨਤ ਤੇ ਪ੍ਰਚੱਲਤ ਰੂਪ ਵਿਦੇਸ਼ਾਂ ਵਿੱਚ ਹੀ ਲੱਭਦਾ ਹੈ। ਉਹ ਕਿਹੜੀ ਨਹੀਂ ਗਲੀ ਜਿੱਥੇ ਭਾਗੋ ਨਹੀਂ ਖਲੀ ਦੇ ਕਹਿਣ ਵਾਂਗ ਪੰਜਾਬੀ ਅੱਜ-ਕੱਲ੍ਹ ਲਗਭਗ ਸਮੁੱਚੀ ਦੁਨੀਆ ਨੂੰ ਭਾਗ ਲਗਾ ਰਹੇ ਹਨ। ਅੱਜ ਜਦੋਂ ਪੰਜਾਬ ਤੇ ਪੰਜਾਬੀ ਬੋਲੀ ਦਾ ਕੋਈ ਕਿਆਫਾ ਲਗਾਇਆ ਜਾਂਦਾ ਹੈ, ਤਾਂ ਲਗਭਗ ਸਾਰੀ ਦੁਨੀਆ ਵਿੱਚ ਫੈਲੇ ਪੰਜਾਬੀਆਂ ਦੀ ਕਾਰਗੁਜ਼ਾਰੀ ਅਤੇ ਗਿਣਤੀ ਵੱਲ ਵੀ ਧਿਆਨ ਮਾਰਨਾ ਪੈਂਦਾ ਹੈ। ਭਾਰਤ ਤੋਂ ਬਾਹਰ ਜਿਹੜੇ ਹੋਰ ਦੇਸਾਂ ਵਿੱਚ ਪੰਜਾਬੀ ਆਬਾਦ ਹੋਏ, ਉਹਨਾਂ ਵਿੱਚ England, America, Canada, Australia, New Zealand, Iran, Iraq, Singapore, Hong Kong, Europe ਜਿਵੇਂ France, Italy, German, Holland, Dubai, Muscat ਤੇ ਹੋਰ ਅਰਬ ਦੇਸ਼ ਸ਼ਾਮਲ ਹਨ। ਪੂਰੀ ਦੁਨੀਆ ਵਿੱਚ ਪੰਜਾਬੀ ਆਪਣੇ ਮਿਹਨਤੀ ਸੁਭਾਅ ਕਾਰਨ ਜਾਣੇ ਜਾਂਦੇ ਹਨ। ਪੰਜਾਬ ਤੋਂ ਨਿਕਲ ਕੇ ਦੂਰ ਦੇਸਾਂ ਵਿੱਚ ਰੁਜ਼ਗਾਰ ਲੱਭਣ ਜਾਣ ਨੂੰ ਪ੍ਰਵਾਸ ਆਖਦੇ ਹਨ ਤੇ ਪ੍ਰਵਾਸ ਕਰਨ ਵਾਲੇ ਨੂੰ ਪ੍ਰਵਾਸੀ। ਇਸ ਤਰ੍ਹਾਂ ਪੰਜਾਬ 'ਚੋਂ ਬਹੁਤ ਸਾਰੇ ਪ੍ਰਵਾਸੀ ਚੰਗੇ ਰੁਜ਼ਗਾਰ ਦੀ ਭਾਲ ਵਿੱਚ ਦੂਰ-ਦੂਰ ਦੇਸਾਂ ਵਿੱਚ ਜਾ ਕੇ ਵਸੇ ਹੋਏ ਹਨ। ਇਹ ਰੁਝਾਨ ਪਿਛਲੀ ਇੱਕ ਸਦੀ ਤੋਂ ਜਾਰੀ ਹੈ। ਇਸ ਪ੍ਰਵਾਸ ਦੇ ਕਈ ਕਾਰਨ ਹਨ। ਉਹਨਾਂ 'ਚੋਂ ਇੱਕ ਬਰਤਾਨਵੀ ਸਾਮਰਾਜ ਹੈ। ਪਹਿਲੀ ਤੇ ਦੂਜੀ ਸੰਸਾਰ ਮਹਾਯੁੱਧ ਦੌਰਾਨ ਪੰਜਾਬੀਆਂ ਨੇ ਬਰਤਾਨਵੀ ਫੌਜ ਦੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕੀਤਾ ਤੇ ਆਪਣੀ ਬਹਾਦਰੀ ਨਾਲ ਬਰਤਾਨਵੀ ਫੌਜੀ ਅਫ਼ਸਰਾਂ ਦਾ ਦਿਲ ਜਿੱਤ ਲਿਆ। ਉਹਨਾਂ ਨੂੰ ਇਸ ਵਾਸਤੇ ਉੱਚੇ ਸਨਮਾਨਾਂ ਨਾਲ ਨਿਵਾਜਿਆ ਗਿਆ ਸੀ। ਅਜਿਹੇ ਬਹੁਤ ਸਾਰੇ ਅਫ਼ਸਰ ਜੋ ਜੰਗ ਦੇ ਖ਼ਤਮ ਹੋਣ ਤੋਂ ਬਾਅਦ ਬਰਤਾਨੀਆ ਦੇ ਦੂਜੇ ਦੇਸਾਂ ਵਿੱਚ ਵਸ ਗਏ। 1947 ਵਿੱਚ ਹੋਈ ਦੇਸ ਦੀ ਵੰਡ ਤੋਂ ਪਹਿਲਾਂ ਹੀ ਬਹੁਤ ਸਾਰੇ ਪਰਿਵਾਰ ਅਮਰੀਕਾ, ਕੈਨੇਡਾ, ਇੰਗਲੈਂਡ ਆਦਿ ਵਿੱਚ ਵਸ ਚੁੱਕੇ ਸਨ। ਉਹਨਾਂ ਆਪਣੀ ਮੁੱਢਲੀ ਸੰਘਰਸ਼ ਭਰੀ ਜ਼ਿੰਦਗੀ ਤੋਂ ਬਾਅਦ ਆਪਣੇ ਆਪ ਨੂੰ ਉਹਨਾਂ ਦੇਸਾਂ ਦੀਆਂ ਲੋੜਾਂ ਅਨੁਸਾਰ ਢਾਲ ਲਿਆ, ਲੋੜੀਂਦੀ ਭਾਸ਼ਾ ਤੇ ਸਿੱਖਿਆ ਹਾਸਲ ਕੀਤੀ ਤੇ ਆਪਣੇ ਦਮ ਨਾਲ ਸਰਕਾਰੀ ਤੇ ਗੈਰ ਸਰਕਾਰੀ ਅਦਾਰਿਆਂ ਵਿੱਚ ਕੰਮ ਕਰਕੇ ਆਪਣੀ ਮਿਹਨਤ ਦਾ ਸਿੱਕਾ ਜਮਾਇਆ।
ਹਰੇ ਇਨਕਲਾਬ ਤੋਂ ਬਾਅਦ ਇਹ ਰੁਝਾਨ ਹੋਰ ਵੀ ਵਧ ਗਿਆ ਤੇ ਪੰਜਾਬੀ ਦੂਜੇ ਦੇਸਾਂ ਵਿੱਚ ਮਜ਼ਦੂਰੀ ਕਰਨ ਲਈ ਪ੍ਰਵਾਸ ਕਰਨ ਲੱਗੇ। ਭਾਸ਼ਾ ਦੀ ਤੰਗੀ ਕਾਰਨ ਇਹਨਾਂ 'ਚੋਂ ਬਹੁਤ ਸਾਰੇ ਉੱਚੀਆਂ ਪਦਵੀਆਂ ਤੱਕ ਨਾ ਪਹੁੰਚ ਸਕੇ, ਪਰ ਆਪਣੇ ਮਿਹਨਤੀ ਸੁਭਾਅ ਅਤੇ ਅਣਥੱਕ ਕੰਮ ਕਰ ਸਕਣ ਦੀ ਸਮਰੱਥਾ ਕਾਰਨ ਪੰਜਾਬੀ ਵਿਦੇਸ਼ਾਂ ਵਿੱਚ ਵਧੀਆ ਕਾਮੇ ਹੋਣ ਦਾ ਰੁਤਬਾ ਹਾਸਲ ਕਰਨ ਵਿੱਚ ਕਾਮਯਾਬ ਹੋ ਗਏ। ਸਿੱਟੇ ਵਜੋਂ ਸਿੰਗਾਪੁਰ, ਮਲੇਸ਼ੀਆ ਤੇ ਹੋਰ ਦੇਸ਼ਾਂ ਵਿੱਚ ਪੰਜਾਬੀ ਦਲੇਰੀ ਤੇ ਨਿਗਰਾਨੀ ਵਜੋਂ ਜਾਣੇ ਜਾਂਦੇ ਹਨ। ਕੈਨੇਡਾ, ਅਮਰੀਕਾ ਵਿੱਚ ਪੰਜਾਬੀ ਬਹੁਤ ਵਧੀਆ ਟਰੱਕ ਆਪਰੇਟਰ ਵਜੋਂ ਸਥਾਪਤ ਹੋਏ। ਆਪਣੇ ਆਪ ਨੂੰ ਸਥਾਪਤ ਕਰਨ ਲਈ ਪੰਜਾਬੀਆਂ ਨੇ ਇੰਗਲੈਂਡ ਤੇ ਅਮਰੀਕਾ ਦੇ ਕਾਰਖਾਨਿਆਂ ਵਿੱਚ ਆਪਣਾ ਮੁੜ੍ਹਕਾ ਡੋਲ੍ਹਿਆ ਹੈ। ਦੂਜੇ ਦੇਸਾਂ ਦੀ ਭਾਸ਼ਾ ਤੇ ਸੱਭਿਆਚਾਰ ਨਾਲ ਸਾਂਝ ਪਾਉਣ ਦੇ ਬਾਵਜੂਦ ਪੰਜਾਬੀਆਂ ਨੇ ਆਪਣੀ ਮਾਂ ਬੋਲੀ ਤੇ ਸੱਭਿਆਚਾਰ ਨਾਲ ਰਿਸ਼ਤਾ ਨਹੀਂ ਗਵਾਇਆ। ਸਗੋਂ ਉਹਨਾਂ ਨੇ ਇਹਨਾਂ ਦੇਸਾਂ ਵਿੱਚ ਵੀ ਆਪਣੀ ਬੋਲੀ ਤੇ ਖਾਣ-ਪੀਣ ਦੀਆਂ ਆਦਤਾਂ ਦਾ ਪ੍ਰਚਾਰ ਕੀਤਾ ਹੈ। ਉਹ ਇੱਕ ਤਰ੍ਹਾਂ ਨਾਲ ਆਪਣੇ ਸੱਭਿਆਚਾਰ ਦੇ ਦੂਤ ਵਜੋਂ ਇਹਨਾਂ ਦੇਸਾਂ ਵਿੱਚ ਜਾਣੇ ਜਾਂਦੇ ਹਨ। ਪੰਜਾਬ ਤੋਂ ਪੰਜਾਬੀਆਂ ਦਾ ਪ੍ਰਵਾਸ ਹਾਲੇ ਵੀ ਜਾਰੀ ਹੈ, ਬਲਕਿ ਇਸ ਦਾ ਰੁਝਾਨ ਕੁਝ ਵਧਿਆ ਹੈ। ਪਿਛਲੇ 2 ਦਹਾਕਿਆਂ ਤੋਂ ਪੰਜਾਬੀ ਵਿਦਿਆਰਥੀ ਉੱਚੀ ਸਿੱਖਿਆ ਲਈ ਵਿਦੇਸ਼ਾਂ ਦਾ ਰੁਖ ਕਰਨ ਲੱਗ ਪਏ ਹਨ। ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਵਿਦਿਆਰਥੀ ਆਪਣੇ ਦਮ ਨਾਲ ਇਹਨਾਂ ਦੇਸ਼ਾਂ ਦੇ ਵਿੱਦਿਅਕ ਅਦਾਰਿਆਂ ਵਿੱਚ ਸਿੱਖਿਆ ਹਾਸਲ ਕਰ ਰਹੇ ਹਨ। ਇਸ ਤੋਂ ਪਹਿਲਾਂ ਪੰਜਾਬੀ ਹੁਨਰਮੰਦ ਕਾਮਿਆਂ ਵਜੋਂ ਵਿਦੇਸ਼ਾਂ ਵਿੱਚ ਰੁਜ਼ਗਾਰ ਦੇ ਮੌਕਿਆਂ ਨੂੰ ਹਾਸਲ ਕਰਨ ਵਿੱਚ ਕਾਮਯਾਬ ਰਹੇ ਹਨ। ਕੈਨੇਡਾ ਦੇ ਸਰੀ, ਬਰੈਂਪਟਨ, ਕੈਲਗਰੀ ਆਦਿ ਸ਼ਹਿਰਾਂ ਵਿੱਚ ਪੰਜਾਬੀਆਂ ਦੀ ਕਾਮਯਾਬੀ ਦੇ ਝੰਡੇ ਬੁਲੰਦੀ ਉੱਪਰ ਹਨ। ਅਮਰੀਕਾ ਦੇ ਕੈਲੀਫੋਰਨੀਆ ਤੇ ਇੰਗਲੈਂਡ ਦੇ ਸਾਊਥ ਹਾਲ ਨੂੰ ਮਿਨੀ ਪੰਜਾਬ ਵੀ ਕਿਹਾ ਜਾਂਦਾ ਹੈ। ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵਿੱਚ ਵੀ ਪੰਜਾਬੀਆਂ ਦੀ ਬੱਲੇ-ਬੱਲੇ ਸੁਣਾਈ ਦਿੰਦੀ ਹੈ। ਇਹਨਾਂ ਸ਼ਹਿਰਾਂ ਦੇ ਬਾਜ਼ਾਰਾਂ ਤੇ ਸਥਾਨਕ ਬੋਰਡਾਂ ਉੱਪਰ ਪੰਜਾਬੀ ਲਿਖੀ ਹੋਈ ਦੇਖੀ ਜਾ ਸਕਦੀ ਹੈ। ਸਕੂਲਾਂ ਵਿੱਚ ਪੰਜਾਬੀ ਨੂੰ ਇੱਕ ਭਾਸ਼ਾ ਵਜੋਂ ਪੜ੍ਹਾਇਆ ਜਾਂਦਾ ਹੈ। ਵਿਦੇਸ਼ਾਂ ਵਿੱਚ ਰਹਿ ਕੇ ਵਿਦੇਸ਼ੀ ਜੰਮ-ਪਲ ਹੋਣ ਦੇ ਬਾਵਜੂਦ ਪੰਜਾਬੀ ਮੁੰਡੇ ਕੁੜੀਆਂ ਪੰਜਾਬੀ ਬੋਲਦੇ ਹਨ। ਇਹਨਾਂ ਦੀ ਦੇਖਾ-ਦੇਖੀ ਦੂਜੇ ਦੇਸ਼ਾਂ ਦੇ ਲੋਕ ਵੀ ਪੰਜਾਬੀ ਬੋਲਦੇ ਸੁਣੇ ਜਾ ਸਕਦੇ ਹਨ। ਪੰਜਾਬੀਆਂ ਦੀ ਸਫਲਤਾ ਪਿੱਛੇ ਸਿੱਖ ਧਰਮ ਤੇ ਸਿੱਖ ਧਰਮ ਦੇ ਫਲਸਫੇ ਦੀ ਵੀ ਵੱਡੀ ਦੇਣ ਹੈ। ਸਿੱਖਾਂ ਦੀ ਪ੍ਰਾਹੁਣਾਚਾਰੀ, ਲੰਗਰ ਦੀ ਸੇਵਾ ਤੇ ਮਾਨਵਤਾ ਪ੍ਰਤੀ ਪ੍ਰੇਮ ਦੀ ਭਾਵਨਾ ਨੂੰ ਦੇਖ ਕੇ ਕੌਣ ਹੈ ਜੋ ਪੰਜਾਬੀਆਂ ਤੋਂ ਪ੍ਰਭਾਵਿਤ ਨਹੀਂ ਹੋਇਆ? ਸਿੱਟੇ ਵਜੋਂ ਪੰਜਾਬੀਆਂ ਨੂੰ ਹਰ ਦੇਸ਼ ਵਿੱਚ ਜੀ ਆਇਆਂ ਆਖਿਆ ਜਾਂਦਾ ਹੈ। ਪੰਜਾਬੀ ਸਰਕਾਰੀ ਪਦਵੀਆਂ ਉੱਪਰ ਤਾਂ ਪਹੁੰਚੇ ਹੀ ਹਨ, ਸਗੋਂ ਇਹਨਾਂ ਦੇਸਾਂ ਦੀਆਂ ਸਰਕਾਰਾਂ ਵਿੱਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਇਆ ਹੈ। ਦੁਨੀਆ ਵਿੱਚ ਬਦਾਮ ਦੇ ਬਾਦਸ਼ਾਹ ਵਜੋਂ ਜਾਣੇ ਜਾਂਦੇ ਸਰਦਾਰ ਮਾਨ ਬਖਤਾਵਰ ਸਿੰਘ ਬਰਾੜ ਕੈਲੀਫੋਰਨੀਆ ਵਿੱਚ 18,000 ਏਕੜ ਦੇ ਰਕਬੇ ਵਿੱਚ ਪਿਸਤਾ ਤੇ ਬਦਾਮ ਉਗਾਉਂਦੇ ਹਨ। ਫਰੀਦਕੋਟ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਵਿਦੇਸ਼ ਵਿੱਚ ਗਏ ਸਰਦਾਰ ਮਾਨ ਬਖਤਾਵਰ ਸਿੰਘ ਬਰਾੜ ਨੇ ਅਮਰੀਕਾ ਵਿੱਚ ਜਾ ਕੇ ਆਪਣੀ ਪਛਾਣ ਬਣਾਈ। 106 ਸਾਲ ਦੀ ਉਮਰ ਵਿੱਚ ਉਹ ਆਪਣੀ ਅਖੀਰ ਉਮਰ ਵਿੱਚ ਖੁਦ ਹੀ ਸਾਰਾ ਕਾਰੋਬਾਰ ਸੰਭਾਲਦੇ ਹਨ।
ਸਰਦਾਰ ਨਰਿੰਦਰ ਸਿੰਘ ਕਪਾਨੀ ਦਾ ਸੰਬੰਧ ਮੋਗਾ ਜ਼ਿਲ੍ਹੇ ਨਾਲ ਹੈ, ਜਿਨ੍ਹਾਂ ਨੂੰ ਆਪਟੀਕਲ ਫਾਈਬਰ ਦੇ ਪਿਤਾਮਾ ਵਜੋਂ ਜਾਣਿਆ ਜਾਂਦਾ ਹੈ। ਇਸ ਆਪਟੀਕਲ ਫਾਈਬਰ ਕਾਰਨ ਹੀ ਅੱਜ ਸਾਰੀ ਦੁਨੀਆ ਨੂੰ ਇੰਟਰਨੈਟ ਦੀ ਸਭ ਤੋਂ ਤੇਜ਼ ਰਫ਼ਤਾਰ ਵਰਤਣ ਲਈ ਮਿਲ ਰਹੀ ਹੈ। ਪਿਛਲੇ ਦਿਨਾਂ ਵਿੱਚ ਉਹਨਾਂ ਦੀ ਮਿਰਤੂ ਤੋਂ ਬਾਅਦ ਉਹਨਾਂ ਨੂੰ ਦਿੱਤੀਆਂ ਗਈਆਂ ਸ਼ਰਧਾਂਜਲੀਆਂ ਤੋਂ ਉਹਨਾਂ ਦੀ ਘਾਲਣਾ ਤੋਂ ਦੁਨੀਆ ਜਾਣੂ ਹੋਈ। ਪੰਜਾਬੀਆਂ ਨੇ ਆਪਣੇ ਪ੍ਰਵਾਸ ਦੇ ਬਾਵਜੂਦ ਪੰਜਾਬ ਤੋਂ ਬਾਹਰ ਆਪਣੇ ਪੰਜਾਬ ਦਾ ਨਾਂ ਉੱਚਾ ਕੀਤਾ ਤੇ ਪੰਜਾਬੀ ਭਾਸ਼ਾ ਤੇ ਸੱਭਿਆਚਾਰ ਨੂੰ ਦੂਰ-ਦੂਰ ਤੱਕ ਵਿਦੇਸ਼ਾਂ ਵਿੱਚ ਲੈ ਕੇ ਜਾਣ ਵਿੱਚ ਸਫਲ ਰਹੇ ਹਨ। ਪੰਜਾਬ ਤੋਂ ਬਾਹਰ ਪੰਜਾਬ ਉਸਾਰਿਆ। ਅਮਰੀਕਾ ਵਿੱਚ ਕੈਲੀਫੋਰਨੀਆ, ਇੰਗਲੈਂਡ ਵਿੱਚ ਸਾਊਥ ਹਾਲ, ਕੈਨੇਡਾ ਵਿੱਚ British Columbia, Vancouver, Brampton, Australia, New Zealand, ਗੱਲ ਕੀ, ਪੰਜਾਬੀ ਹਰ ਥਾਂ ਆਪਣਾ ਪੰਜਾਬ ਉਸਾਰ ਕੇ ਬੈਠ ਗਏ। ਪੰਜਾਬੀਆਂ ਖਾਣਾ, ਪੰਜਾਬੀਆਂ ਗਾਣਾ, ਪੰਜਾਬੀਆਂ ਦਾ ਪਾਉਣਾ ਹਰ ਥਾਂ ਜਾਣਿਆ ਜਾਣ ਲੱਗਿਆ। ਅੱਜ ਹਰ ਪੰਜਾਬੀ ਵਿਦੇਸ਼ ਜਾਣ ਦੀ ਤਾਂਘ ਆਪਣੇ ਮਨ ਵਿੱਚ ਪਾਲੀ ਬੈਠਾ ਹੈ ਤੇ ਵਿਦੇਸ਼ ਦੀ ਧਰਤੀ ਉੱਪਰ ਆਪਣੇ ਸੁਪਨਿਆਂ ਦੀ ਦੁਨੀਆ ਵਸਾਉਣ ਲਈ ਤਤਪਰ ਦਿਖਾਈ ਦਿੰਦਾ ਹੈ।